ਆਹ ਦੇਖੋ ਮਿੱਤਰੋ, ਆਹ ਬੰਦੇ ਨੇ ਕੁਦਰਤ ਨੂੰ ਵੀ ਝੂਠਾ ਪਾਤਾ। ਇੱਕ ਨੇ ਅੰਬ ਦੀ ਡਾਹਣੀ ਲੈਤੀ, ਉਹਨੂੰ ਕਟਰ ਨਾਲ ਇੱਥੋਂ ਵੱਢ ਲਿਆ ਦੋ ਤਿੰਨ ਉਂਗਲਾਂ। ਫਿਰ ਇਹਨੂੰ ਮਤਲਬ ਕਰਦ ਨਾਲ ਮੂਹਰੋਂ ਇਹਨੂੰ ਛਿੱਲ ਲਿਆ। ਛਿੱਲ ਕੇ ਕੀ ਕੀਤਾ ਇਹਨੇ, ਉੱਤੇ ਲਾਇਆ ਤੇ ਪੇਸਟ ਲਾ ਕੇ ਇਹਨੇ ਮਤਲਬ ਵੀ ਸੇਬ ਦੇ ਵਿੱਚ ਕਰਦ ਨਾਲ ਥੋੜ੍ਹਾ ਸੁਰਾਖ ਕਰਕੇ ਉਹਦੇ ਵਿੱਚ ਫਿੱਟ ਕਰਤੀ ਤੇ ਥੱਲੜੇ ਪਾਸੇ ਇਹਨੇ ਫੇਰ ਪੇਸਟ ਲਾਤਾ। ਤੇ ਹੁਣ ਇਹਨੂੰ ਮਤਲਬ ਇਹ ਕੀ ਕਰੂਗਾ, ਇੱਕ ਤਾਂ ਲਿਸਟ ਇੰਜ ਲੈ ਲਈ ਇਹਨੇ, ਕੇਲਾ, ਕੁਮਾਰ ਦੇ ਪੱਤੇ ਤੇ ਇੱਕ ਲੈ ਲਿਆ ਆਂਡਾ ਇਹਨੇ। ਇਹਨੂੰ ਚੰਗੀ ਤਰ੍ਹਾਂ ਘੋਲ ਕੇ ਹੁਣ ਇਹ ਥੱਲੇ ਮਿੱਟੀ ਦੇ ਵਿੱਚ ਟੋਆ ਪੱਟ ਕੇ ਗਮਲੇ 'ਚ ਇਹਨੇ ਪਾਤਾ ਤੇ ਵਿੱਚ ਰੱਖਤਾ ਉਹ ਜਿਹੜਾ ਸੇਬ ਦੇ ਵਿੱਚ ਆਪਣੇ ਅੰਬ ਦੀ ਡਾਹਣੀ ਲਾਈ ਹੈ। ਇਹ 15 ਤੋਂ 20 ਦਿਨਾਂ ਵਿੱਚ ਪਾਣੀ ਪਾਤਾ, 15 ਤੋਂ 20 ਦਿਨਾਂ ਦੇ ਵਿੱਚ ਵਿੱਚ ਇਹਨੂੰ ਢੱਕ ਕੇ ਰੱਖ ਦੂਗਾ ਤੇ ਇਹ ਮਤਲਬ ਉੱਗ ਆਊਗਾ। ਆਹ ਦੇਖੋ, ਵਿੱਚੋਂ ਇਹਦੇ ਬੂਟਾ ਉੱਗਿਆ ਆ ਅੰਬ ਦਾ। ਹੁਣ ਕੀ ਲੈਤਾ ਇਹਨੇ, ਪੱਟ ਲਿਆ। ਆਹ ਦੇਖੋ, ਸਣੇ ਜੜ੍ਹੀਂ ਪੱਟ ਲਿਆ ਇੱਥੋਂ ਤੇ ਇਹਨੂੰ ਕਰ ਲਿਆ ਪਾਣੀ ਨਾਲ ਸਾਫ਼। ਫਿਰ ਹੁਣ ਦੇਖੋ ਅੱਗੇ ਕੀ, ਇਹਨੂੰ ਖੁੱਲ੍ਹੇ ਥਾਂ ਤੇ, ਜਾਂ ਤਾਂ ਇਹਨੂੰ ਵੱਡੇ ਗਮਲੇ ਤੇ ਜਾਂ ਜ਼ਮੀਨ ਤੇ ਖੁੱਲ੍ਹੇ ਥਾਂ ਲਾਊ। ਤੇ ਇਸ ਤਰ੍ਹਾਂ ਪਾਣੀ ਪਾਇਆ ਮਿੱਟੀ 'ਚ ਤੇ ਇੱਕ ਇਹਨੇ ਆਹ ਡਰਿੰਕ ਲੈਤੀ ਹੈ ਜੀ। ਆਹ ਡਰਿੰਕ ਆ ਗਈ ਕੋਈ, ਇਹਨੇ ਕੀ ਕੀਤਾ, ਇਹਦੇ ਉੱਤੇ ਡਰਿੰਕ ਪਾਤੀ ਇਹ। ਜਿਵੇਂ ਆਪਾਂ, ਆਹ ਦੇਖੋ, ਦੇਖਿਆ ਤੇ ਬੂਟੇ ਨੂੰ ਨਾਲੇ ਅੰਬ ਲੱਗ ਰਹੇ, ਨਾਲੇ ਸੇਬ ਲੱਗ ਰਿਹਾ। ਵੀਡੀਓ ਅੱਗੇ ਸ਼ੇਅਰ ਕਰ ਦਿਓ।